Punjab Zone T V ਦੇ ਨਾਲ ਜੁੜੇ ਹੋਏ ਤਮਾਮ ਦਰਸ਼ਕਾਂ ਦਾ ਬਹੁਤ ਸਵਾਗਤ ਹੈ। ਪੰਜਾਬ ਇੰਨੀ ਦਿਨੀ ਜਿਹੜਾ ਉਹ ਹੜ੍ਹ ਦੇ ਹਾਲਾਤਾਂ ਦਾ ਸਾਹਮਣਾ ਜਿਹੜਾ ਉਹ ਕਰ ਰਿਹਾ। ਪੰਜਾਬ ਦੇ ਕਈ ਜ਼ਿਲ੍ਹੇ ਨੇ ਜਿਹੜੇ ਉਹ ਉਹਨਾਂ ਦੇ ਵਿੱਚ ਪਿੰਡ ਨੇ, ਲੋਕ ਜਿਹੜੇ ਆ ਪ੍ਰਭਾਵਿਤ ਹੋਏ ਹੋਏ ਨੇ ਸਿੱਧੇ ਤੌਰ ਤੇ, ਔਰ ਜੋ ਉਂਗਲਾਂ ਨੇ ਇਸ ਵੇਲੇ ਉਹ ਸਰਕਾਰਾਂ ਵੱਲ ਵੀ ਜ਼ਰੂਰ ਉੱਠ ਰਹੀਆਂ ਨੇ ਤੇ ਕਿ ਸਰਕਾਰ ਨੇ ਸਮਾਂ ਰਹਿੰਦੇ ਪ੍ਰਬੰਧ ਜਿਹੜੇ ਆ ਉਹ ਕਿਉਂ ਨਹੀਂ ਕੀਤੇ ਹੈਗੇ ਆ, ਚਾਹੇ ਉਹ ਦਰਿਆਵਾਂ ਦੀ ਸਾਫ਼ ਸਫਾਈ ਹੋਵੇ ਜਾਂ ਫਿਰ ਪਾਣੀ ਛੱਡਣ ਨੂੰ ਲੈ ਕੇ ਕਿ ਪਾਣੀ ਜਿਹੜਾ ਇੱਕਦਮ ਇਕੱਠਾ ਕਰ ਲਿਆ ਜਾਂਦਾ ਤੇ ਬਾਅਦ 'ਚ ਛੱਡ ਲਿਆ ਜਾਂਦਾ। ਖੈਰ, ਇਹ ਸਭ ਕੁਝ ਤਾਂ ਚੱਲ ਹੀ ਰਿਹਾ, ਪਰ ਇਸ ਦੇ ਵਿਚਾਲੇ ਇੱਕ ਜਿਹੜਾ ਮਾਜਰਾ ਹੋਰ ਸਾਹਮਣੇ ਆਇਆ ਉਹ ਹੈ ਹਰਮੀਤ ਸਿੰਘ ਪਠਾਣਮਾਜਰਾ, ਸਨੌਰ ਤੋਂ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਤੇ ਉਹਨਾਂ ਨੇ ਜਿਹੜਾ ਕੁਝ ਦਿਨ ਪਹਿਲਾਂ ਜੋ ਉਹਨਾਂ ਦੀ ਵੀਡੀਓਜ਼ ਆਈਆਂ, ਬਿਆਨ ਉਹਨਾਂ ਦੇ ਸਾਹਮਣੇ ਆਏ ਜਦੋਂ ਉਹ ਹੜ੍ਹ ਪ੍ਰਭਾਵਿਤ ਇਲਾਕੇ ਜਾਂ ਆਪਣੇ ਇਲਾਕੇ ਦਾ ਦੌਰਾ ਜਿਹੜਾ ਉਹ ਕਰ ਰਹੇ ਸੀ, ਤਾਂ ਉਹਨਾਂ ਦਿਨਾਂ ਦੇ ਵਿੱਚ ਉਹਨਾਂ ਨੇ ਸਵਾਲ ਚੱਕੇ ਕ੍ਰਿਸ਼ਨ ਕੁਮਾਰ ਉਹਨਾਂ ਦੇ ਉੱਪਰ ਕਿ ਉਹਨਾਂ ਦੀ ਵਜ੍ਹਾ ਦੇ ਕਰਕੇ ਪੰਜਾਬ ਜਿਹੜਾ ਅੱਜ ਹੜ੍ਹ ਰਿਹਾ। ਸਿੱਧਾ ਸਿੱਧਾ ਕਹਿ ਲਓ ਕਿ ਅਫਸਰਸ਼ਾਹੀ ਦੇ ਉੱਤੇ ਸਵਾਲ ਜਿਹੜੇ ਆ ਉਹ ਹਰਮੀਤ ਸਿੰਘ ਪਠਾਣਮਾਜਰਾ ਨੇ ਚੁੱਕੇ। ਔਰ ਉਸ ਤੋਂ ਬਾਅਦ ਜਿੱਦਾਂ ਦਾ ਘਟਨਾਕ੍ਰਮ ਜਿਹੜਾ ਉਹ ਬਣਦਾ ਗਿਆ ਕਿ ਹਰਮੀਤ ਸਿੰਘ ਪਠਾਣਮਾਜਰਾ ਦੇ ਉੱਪਰ ਇੱਕ ਮਾਮਲੇ ਨੂੰ ਲੈ ਕੇ ਜਿਹੜਾ ਐਫ ਆਈ ਆਰ ਜਿਹੜੀ ਹੈ ਉਸ ਨੂੰ ਲੈ ਕੇ, ਔਰ ਮਾਮਲਾ ਜਿਹੜਾ ਉਹ ਕਈ ਸਾਲ ਪੁਰਾਣਾ ਹੈ, ਦੋ ਹਜ਼ਾਰ ਤੇਰਾਂ ਚੌਦਾਂ ਦਾ ਉਹ ਮਾਮਲਾ ਜਿਹੜਾ ਦੱਸਿਆ ਜਾਂਦਾ ਹੈ, ਤੇ ਰੇਪ ਦੇ ਮਾਮਲੇ ਦੇ ਵਿੱਚ ਫਿਰ ਉਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਤੇ ਉਹਨਾਂ ਦੀ ਫਰਾਰੀ ਨੂੰ ਲੈ ਕੇ ਉਸ ਤੋਂ ਬਾਅਦ ਹੁਣ ਤੱਕ ਉਹ ਕਿੱਥੇ ਨੇ ਇਸ ਬਾਰੇ ਕੁਝ ਵੀ ਪਤਾ ਨਹੀਂ ਹੈ। ਇਸੇ ਦੇ ਬਾਰੇ ਅੱਜ ਗੱਲਬਾਤ ਕਰਾਂਗੇ। ਪ੍ਰੋਫੈਸਰ ਮਨਜੀਤ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ। ਪ੍ਰੋਫੈਸਰ ਸਾਹਿਬ, ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਬਲਦੀਪ ਜੀ।
ਪ੍ਰੋਫੈਸਰ ਸਾਹਿਬ, ਇੱਕ ਪਾਸੇ ਤਾਂ ਪੰਜਾਬ ਜਿਹੜਾ ਹੈ ਉਹ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ, ਤੇ ਇੱਕ ਪਾਸੇ ਇਹ ਹਰਮੀਤ ਸਿੰਘ ਪਠਾਣਮਾਜਰਾ ਜਿਹੜੇ ਨੇ ਉਹ ਇਹ ਮਾਮਲਾ ਸਾਹਮਣੇ ਆਇਆ ਹੈਗਾ। ਇੱਕ ਗੱਲ ਤੇ ਬੜੀ ਸੁਭਾਵਿਕ ਹੈ ਕਿ ਜਦੋਂ ਤੋਂ ਕਹਿ ਲਓ ਕਿ ਜਿਹੜਾ ਹੜ੍ਹ ਦੀ ਸਥਿਤੀ ਪੰਜਾਬ ਦੇ ਵਿੱਚ ਬਣੀ ਹੋਈ ਹੈ ਉਦੋਂ ਤੋਂ ਹੀ ਲੋਕ ਸਰਕਾਰਾਂ ਵੱਲ ਉਂਗਲਾਂ ਚੱਕ ਰਹੇ ਨੇ, ਪਰ ਹਰਮੀਤ ਸਿੰਘ ਪਠਾਣਮਾਜਰਾ ਜਿਹੜਾ ਉਹਨਾਂ ਨੇ ਕਿਹਾ ਕਿ ਕ੍ਰਿਸ਼ਨ ਕੁਮਾਰ ਜਿਹੜੇ ਨੇ ਉਹ ਸਿੱਧੇ ਸਿੱਧੇ ਜ਼ਿੰਮੇਵਾਰ ਨੇ ਇਸ ਦੇ ਲਈ, ਸਾਨੂੰ ਦਰਿਆਵਾਂ ਦੇ ਵਿੱਚੋਂ ਜਿਹੜਾ ਉਹ ਮਿੱਟੀ ਕੱਢਣ ਦੀ ਇਜਾਜ਼ਤ ਜਿਹੜੀ ਆ ਉਹ ਨਹੀਂ ਦਿੱਤੀ ਗਈ, ਜੇ ਕੱਢ ਲੈਂਦੇ ਫਿਰ ਸ਼ਾਇਦ ਇਹ ਹਾਲਾਤ ਜਿਹੜੇ ਆ ਨਾ ਬਣਦੇ। ਕੀ ਦੇਖਦੇ ਹੋ, ਕੀ ਸਮਝਦੇ ਹੋ? ਕੁਝ ਲੋਕ ਇਸ ਨੂੰ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਦਾ ਹੀ ਕੋਈ ਸਟੰਟ ਹੈ, ਕੁਝ ਲੋਕ ਇਸ ਨੂੰ ਕਹਿ ਰਹੇ ਨੇ ਕਿ ਵਾਕਈ ਜੋ ਹਰਮੀਤ ਸਿੰਘ ਪਠਾਣਮਾਜਰਾ ਕਹਿ ਰਹੇ ਨੇ ਉਹ ਗੱਲ ਬਿਲਕੁਲ ਠੀਕ ਹੈਗੀ ਹੈ, ਜੇਕਰ ਇਦਾਂ ਹੋ ਜਾਂਦਾ ਤਾਂ ਸ਼ਾਇਦ ਪੰਜਾਬ ਨਾ ਹੜ੍ਹਦਾ। ਕਿਵੇਂ ਦੇਖਦੇ ਹੋ ਇਸ ਪੂਰੇ ਮਸਲੇ ਨੂੰ?
ਦੇਖੋ ਬਲਦੀਪ ਜੀ, ਗੱਲ ਬੜੀ ਸਾਫ਼, ਉਹਨਾਂ ਨੇ ਦੋ ਕਿਸਮ ਦੇ ਮੈਸੇਜ ਦਿੱਤੇ ਆ। ਇੱਕ ਤੇ ਇਹ ਹੈ ਕਿ ਪੰਜਾਬ ਸਰਕਾਰ ਨੂੰ ਕੰਮ ਕਰਨ ਨਹੀਂ ਦਿੱਤਾ ਜਾਂਦਾ, ਔਰ ਉਹਨਾਂ ਨੇ ਬਾਰ-ਬਾਰ ਇਸ ਗੱਲ ਦਾ ਜ਼ੋਰ ਦਿੱਤਾ ਕਿ ਭਗਵੰਤ ਮਾਨ ਲਈ ਅਜੇ ਵੀ ਇਸ ਗੱਲ ਦਾ ਟਾਈਮ ਹੈਗਾ ਕਿ ਜੇ ਉਹ ਆਪਣੇ ਤੌਰ ਤੇ ਕੰਮ ਕਰਨ ਲੱਗ ਜਾਏ ਔਰ ਦਿੱਲੀ ਵਾਲਿਆਂ ਦੇ ਕੁੰਡੇ ਨੂੰ ਦੂਰ ਕਰ ਦੇ, ਤਾਂ ਇਸ ਪ੍ਰੋਬਲਮ ਚੋਂ ਜਿਹੜੀ ਆਪਾਂ ਸਾਰੀ ਫੇਸ ਕਰ ਰਹੇ, ਭਾਵੇਂ ਉਹ ਹੜ੍ਹ ਆ ਜਾਂ ਪੰਜਾਬ ਦੇ ਵਿਕਾਸ ਨਾਲ ਰਿਲੇਟਡ ਮੁੱਦੇ ਆ, ਉਹਦੇ ਤੋਂ ਆਪਣੀ ਸਰਕਾਰ ਉੱਭਰ ਸਕਦੀ ਆ, ਅਸੀਂ ਅਜੇ ਵੀ ਮਜ਼ਬੂਤੀ ਫੜ ਸਕਦੇ ਹਾਂ। ਦੂਜੇ ਪਾਸੇ ਉਹਨਾਂ ਨੇ ਬਿਲਕੁਲ ਇਰੀਗੇਸ਼ਨ ਦੇ ਨਾਲ ਜਿਹੜੇ ਸੰਬੰਧਿਤ ਕ੍ਰਿਸ਼ਨ ਕੁਮਾਰ ਆ, ਉਹਨਾਂ ਨੂੰ ਕਟਹਿਰੇ 'ਚ ਖੜਾ ਕੀਤਾ ਕਿ ਉਹਨਾਂ ਨੇ ਰੇਤਾ ਨਹੀਂ ਕੱਢਣ ਦਿੱਤੀ, ਜਿਹਦੇ ਕਰਕੇ ਇਹ ਉਹਦੇ 'ਚ ਇਹ ਹੋਇਆ ਕਿ ਡੀਸਿਲਟਿੰਗ ਜਿਹਨੂੰ ਕਹਿੰਦੇ ਆ, ਰੇਤਾ ਕਹਿ ਲਓ ਜਾਂ ਮਿੱਟੀ ਆ, ਗਹਿਰਾ ਨਹੀਂ ਕਰਨ ਦਿੱਤਾ, ਉਹਦੇ ਕਰਕੇ ਉਹ ਨਹੀਂ ਕਰਨ ਦਿੱਤੀ, ਜਿਹਦੇ ਕਰਕੇ ਇਹ ਰਿਜ਼ਲਟ ਨਿਕਲਿਆ ਕਿ ਹੜ੍ਹ ਜਿਹੜਾ ਪਾਣੀ ਜਦੋਂ ਆਇਆ ਤੇ ਉਹਨਾਂ ਨੇ ਭਾਵੇਂ ਉਹ ਘੱਗਰ ਆ ਭਾਵੇਂ ਬਾਕੀ ਜਗ੍ਹਾ ਆ, ਉਹ ਇਸ ਕਿਸਮ ਦਾ ਉਹਨਾਂ ਨੇ ਉਹਨਾਂ ਨੂੰ ਦੋਸ਼ ਲਾਇਆ ਕਿ ਉਹ ਵੱਡੇ ਪੱਧਰ ਤੇ ਫਲੱਡ ਮਤਲਬ ਆ ਗਿਆ।
ਜੀ
ਹੁਣ ਦੇਖੋ, ਤੁਹਾਨੂੰ ਇੱਕ ਰਾਜਨੀਤਿਕ ਜਮਾਤ ਤੇ ਬਲਦੀਪ ਜੀ ਬਹੁਤਾ ਵਿਸ਼ਵਾਸ ਕੀਤਾ ਨਹੀਂ ਜਾ ਸਕਦਾ ਹੁੰਦਾ।
ਜੀ
ਇਹ ਕਹਿਣਾ ਕੁਛ, ਕਰਨਾ ਕੁਛ, ਅੰਦਰ ਕੁਛ ਬਾਹਰ ਕੁਛ, ਇਹ ਬਹੁਤ ਕੁਝ ਫਰਕ ਹੁੰਦਾ। ਪਰ ਇੱਕ ਗੱਲ ਸਾਫ਼ ਹੈ ਕਿ ਉਹਨਾਂ ਦਾ ਜਿਹੜਾ ਪਾਸਟ ਪਰਿਵਾਰਕ ਜੀਵਨ ਆ, ਉਹਦੇ ਵਿੱਚ ਕਈ ਕਿਸਮ ਦੇ ਅੜਿੱਕੇ ਤੇ ਹੈ ਹੀ।
ਹੂੰ
ਅੜਿੱਕੇ ਇਸੇ ਕਿਸਮ ਦੇ ਆ ਕਿ ਉਹ ਇੱਕ ਬਿਨਾਂ ਸ਼ਾਇਦ ਡਾਈਵੋਰਸ ਪਹਿਲਿਆਂ ਤੋਂ ਕੀਤਿਆਂ ਦੂਜੇ ਨਾਲ ਵਿਆਹ, ਇਹ ਪਹਿਲਾਂ ਕਾਫੀ ਗੱਲ ਆਈ ਸੀ ਸਾਹਮਣੇ, ਫੇਰ ਦੂਜਿਆਂ ਨਾਲ ਵਿਆਹ ਚਰਚਾ ਚ ਰਹੀ, ਵਿਆਹ ਹੋ ਗਿਆ।
ਜੀ ਚਰਚਾ ਦੇ ਵਿੱਚ ਰਹੀ ਹੈ ਜੀ।
ਉਹ ਅੱਜ ਕੁਝ ਪੇਪਰਾਂ ਨੇ ਉਹਨੂੰ ਦੁਬਾਰਾ ਰਿਵਾਈਜ਼ ਵੀ ਕੀਤਾ ਆ ਕਿ ਇੱਕੀ ਚ ਹੋ ਗਿਆ, ਫਿਰ ਉਹ ਰੌਲਾ ਪੈ ਗਿਆ। ਇੱਕ ਨਾ ਕਿਸੇ ਦੇ ਪਰਸਨਲ ਮਾਮਲੇ ਆ, ਹੁਣ ਉਸ ਗੱਲ 'ਚ ਜੇ ਤੁਸੀਂ ਉਲਝੇ ਆ ਤੇ ਉਹ ਇੱਕ ਪੋਲੀਟੀਕਲ ਲੋਕਾਂ ਨੂੰ ਆਪਣਾ ਇੱਕ ਰੋਲ ਮਾਡਲ ਦੇ ਤੌਰ ਤੇ ਤੇ ਰਹਿਣਾ ਹੀ ਚਾਹੀਦਾ ਆ ਕਿ ਤੁਸੀਂ ਇਹੋ ਜਿਹੇ ਕੰਮ ਨਾ ਕਰੋ ਜਿਹਦੇ ਕਰਕੇ ਤੁਸੀਂ ਚਰਚਾ ਚ ਆਓ ਜਾਂ ਤੁਹਾਡੇ ਤੇ ਕੋਈ ਲੀਗਲ ਕਾਰਵਾਈ ਕਰਨੀ ਪਏ ਜਾਂ ਤੁਹਾਡੀ ਹੀ ਲੀਡਰ, ਤੁਹਾਡੇ ਹੀ ਸਰਕਾਰ ਦੇ ਕੁਝ ਨੁਮਾਇੰਦੇ ਉਹ ਤੁਹਾਨੂੰ ਬਲੈਕਮੇਲ ਕਰਨ ਉਸ ਗੱਲ ਤੇ। ਇਹ ਵੀ ਤੇ ਹੁੰਦਾ ਨਾ ਕਿ ਚੰਗਾ ਜੀ ਕੇਸ ਅਸੀਂ ਰੱਖਿਆ ਹੋਇਆ, ਜਦੋਂ ਤੁਸੀਂ ਬੋਲੋਗੇ, ਮੂੰਹ ਖੋਲੋਗੇ, ਅਸੀਂ ਫਿਰ ਉਸ ਨੂੰ ਆਪਣੇ ਤੌਰ ਤੇ ਝਾੜ ਝੰਬ ਕੇ ਪੁਲਿਸ ਦਾ ਕੇਸ ਦਰਜ ਕਰ ਦਾਂਗੇ।
ਜੀ
ਉਹ ਉਂਝ ਹੀ ਹੋਇਆ ਲੱਗਦਾ ਕਿ ਉਹ ਕੇਸ ਤੇ ਪੁਰਾਣਾ ਹੀ ਸੀਗਾ, ਗੱਲ ਇੰਜ ਬਣਾਈ ਗਈ ਆ ਕਿ ਪੱਚੀ ਤਰੀਕ ਨੂੰ ਉਸ ਲੇਡੀ ਨੂੰ ਦੁਬਾਰਾ ਬੁਲਾਇਆ ਗਿਆ, ਉਹਨੂੰ ਦੱਸਿਆ ਗਿਆ ਔਰ ਫਿਰ ਉਹ ਗੱਲ ਨੂੰ ਦੁਬਾਰਾ ਬਣਾ ਕੇ ਕਿ ਦੇਖੋ ਜੀ ਉਹ ਉਹਦੇ ਨਾਲ ਉਹ ਸਮਝੌਤਾ ਤੇ ਕੀ ਕਰਨਾ ਸੀ।
ਜੀ
ਉਹ ਕੇਸ ਪਹਿਲਾਂ ਚੱਲ ਰਿਹਾ, ਇਹ ਕੋਈ ਨਵਾਂ ਕੇਸ ਨਹੀਂ, ਉਹ ਕੇਸ ਪਹਿਲਾਂ ਚੱਲ ਰਿਹਾ, ਆਲਰੇਡੀ ਅੰਡਰ ਇਨਵੈਸਟੀਗੇਸ਼ਨ ਆ। ਡੀਜੀਪੀ ਸ਼ਾਇਦ ਰੋਪੜ ਦੇ ਨੂੰ ਕਿਸੇ ਨੂੰ ਉਹ ਕੇਸ ਦਿੱਤਾ ਹੋਇਆ ਉਹਦੀ ਸਾਰੀ ਤਹਿਕੀਕਾਤ ਕਰਨ ਲਈ, ਤੇ ਉਹ ਫਿਰ ਉਹ ਉਹਨਾਂ ਨੇ ਜੀ ਇਹ ਐਫ ਆਈ ਆਰ ਚ ਲਿਖਾਤਾ ਜੀ ਮੈਂ ਤੇ ਗਈ ਸੀ ਸਮਝੌਤਾ ਕਰਨ ਜਾਂ ਕੋਈ ਹੱਲ ਕੱਢਣ ਜਾਂ ਸਾਰੇ ਮਾਮਲੇ ਦਾ ਆਊਟ ਆਫ ਕੋਰਟ ਜਿਵੇਂ ਹੋ ਜਾਂਦਾ, ਤੇ ਉੱਥੇ ਤੇ ਫਿਰ ਰੇਪ ਦਾ ਮਤਲਬ ਹੋਇਆ ਕੇਸ ਹੋਇਆ, ਉਸ ਤਰੀਕੇ ਨਾਲ ਉਹ ਲਿਖਿਆ ਗਿਆ।
ਜੀ ਜੀ
ਹੁਣ ਹਾਲਾਤ ਤੁਸੀਂ ਦੇਖੋ ਕਿਹੋ ਜਿਹੇ ਬਣੇ ਆ।
ਜੀ।
ਇਹ ਹੈ ਤੇ ਬਲਦੀਪ ਜੀ ਬੜੀ ਟ੍ਰੈਜਡੀ ਹੀ ਗੱਲ ਆ ਕਿ ਉਹਨਾਂ ਨੇ ਉਦੋਂ ਇਹ ਕੇਸ ਨੂੰ ਉਭਾਰਿਆ। ਇਹ ਸਾਰੇ ਮੀਡੀਆ ਵੀ ਸਮਝ ਰਿਹਾ, ਦੂਜੀਆਂ ਪੋਲੀਟੀਕਲ ਪਾਰਟੀਆਂ ਵੀ ਸਮਝ ਰਹੀਆਂ, ਬਾਜਵਾ ਹੁਣਾਂ ਨੇ ਵੀ ਜਿਹੜੇ ਐਲਓਪੀ ਆ ਉਹਨਾਂ ਨੇ ਇਹਦੇ ਤੇ ਦਿੱਤਾ ਕਿ ਇਹ ਤੇ ਇੱਕ ਵੰਡਿਕਟਿਵ ਪੋਲਿਟਿਕਸ ਹੈਗੀ ਆ, ਬਦਲਾਖੋਰੀ ਦੀ ਪੋਲਿਟਿਕਸ ਆ, ਉਹਨੇ ਮੂੰਹ ਖੋਲ੍ਹਿਆ। ਸਵਾਲ ਇਹ ਵੀ ਪੈਦਾ ਕਿ ਇੱਕ ਐਮਐਲਏ ਜਿਹਦਾ ਪਾਸਟ ਇਹੋ ਜਿਹਾ ਹੋਵੇ, ਉਹਨੇ ਇਸ ਮੌਕੇ ਤੇ ਮੂੰਹ ਕਿਉਂ ਖੋਲ੍ਹਿਆ?
ਹੂੰ।
ਲੋਕ ਇਹ ਵੀ ਤੇ ਸ਼ੱਕ ਕਰ ਰਹੇ ਆ ਨਾ ਕਿ ਕਿਤਿਓਂ ਕੋਈ ਸ਼ਾਇਦ ਨਹੀਂ ਹੈ, ਕਿਤੇ ਦੂਜੇ ਪਾਸੇ ਜੰਪ ਤੇ ਨਹੀਂ ਕਰਨ ਜਾ ਰਹੇ। ਇਹ ਵੀ ਚਰਚਾ ਚੱਲ ਪਈ ਨਾਲ ਹੀ ਕਿ ਇਹ ਇਕੱਲੇ ਨਹੀਂ ਹੈਗੇ, ਹੋਰ ਵੀ ਇੱਥੇ ਅੱਠ ਦਸ ਲੋਕ ਇਹੋ ਜਿਹੇ ਹੈਗੇ ਆ ਜਿਹੜੇ ਐਮਐਲਏ ਉਹ ਇਸ ਪਾਸੇ ਨੂੰ ਜਾ ਸਕਦੇ ਆ।
ਜੀ।
ਇਸ ਕਿਸਮ ਦਾ ਵੀ ਇੱਕ ਚਰਚਾ ਚੱਲੀ ਹੈ। ਤੇ ਓਵਰਆਲ ਮੈਨੂੰ ਐਂ ਲੱਗਦਾ ਕਿ ਅਜੇ ਨਿਖੜ ਕੇ ਗੱਲ ਤੇ ਨਹੀਂ ਸਾਹਮਣੇ ਆਈ, ਜਿੰਨਾ ਫੈਕਟ ਇਹ ਹੈਗਾ ਉਹ ਤੇ ਬੜਾ ਸਾਫ਼ ਹੈਗਾ ਕਿ ਉਹਨਾਂ ਦੇ ਪਾਸਟ ਨੂੰ, ਡਿਸਟਰਬ ਪਾਸਟ ਨੂੰ, ਉਹ ਪੁਰਾਣੇ ਕੇਸ ਨੂੰ ਇੱਕ ਕਿਸਮ ਦਾ ਉਹਨਾਂ ਦੇ ਵਿਰੁੱਧ ਵਰਤਿਆ ਜਾ ਰਿਹਾ। ਅਰੈਸਟ ਲਈ ਗਏ ਸੀ, ਆਪਾਂ ਜਾਣਦੇ ਹੀ ਹਾਂ ਹਰਿਆਣੇ 'ਚ ਕਰਨਾਲ ਦੇ ਇੱਕ ਪਿੰਡ 'ਚ ਡਬਰੀ ਕੇ ਕੀ ਇਹੋ ਜਿਹਾ ਪਿੰਡ, ਦਬੜੀ ਉਹਦਾ ਨਾਂ ਹੈਗਾ।
ਜੀ।
ਤੇ ਜੋ ਉੱਥੇ ਸੀਨ ਕ੍ਰੀਏਟ ਹੋਇਆ ਉਹ ਵੀ ਇੱਕ ਬੜਾ ਹੈਰਾਨੀ ਵਾਲੀ ਗੱਲ ਆ ਵੀ ਬੰਦੇ ਨੂੰ ਫੜ ਲਿਆ, ਫਿਰ ਲੋਕਾਂ ਨੇ ਹਾਂ ਪੱਥਰ ਮਾਰੇ ਜੀ।
ਬੜਾ ਫਿਲਮੀ ਅੰਦਾਜ਼ ਦੇ ਵਿੱਚ ਹੋਇਆ।
ਫਿਰ ਜੀ ਇੱਕ ਨਾਲ ਦਾ ਬੰਦਾ ਸੀ ਇੱਕ ਬਲਵਿੰਦਰ ਕੇ ਕੀ ਨਾਂ ਆ, ਉਹਦੇ ਕੋਲੋਂ ਤਿੰਨ ਪਿਸਤੌਲ। ਹੁਣ ਪੁਲਿਸ ਦੇ ਕੋਲ ਪਿਸਤੌਲ ਤੇ ਜਿੰਨੇ ਮਰਜ਼ੀ ਪਾ ਦੇਣ, ਭਾਵੇਂ ਉਹ ਕੰਬਾਈਨ ਕਾਰਬਾਈਨ ਪਾ ਦੇਣ, ਕੁਛ ਪਾ ਦੇਣ, ਉਹ ਹਥਿਆਰ ਉਹਨਾਂ ਕੋਲ ਹੁੰਦੇ, ਆਪਾਂ ਪਹਿਲਾਂ ਵੀ ਦੇਖਿਆ। ਪਰ ਇੱਕ ਬੰਦਾ ਤਿੰਨ ਪਿਸਤੌਲ ਲੈ ਕੇ ਕੀ ਕਰਦਾ, ਉਹ ਮੈਨੂੰ ਇਹ ਨਹੀਂ ਸਮਝ ਆਉਂਦੀ। ਹੱਥ ਤੇ ਦੋ ਹੀ ਆ, ਤੀਜਾ ਕਾਹਦੇ ਨਾਲ ਚਲਾਉਂਦਾ ਉਹ?
ਹੂੰ ਹੂੰ।
ਜਾਂ ਉਹ ਉਂਝ ਹੀ ਬਾਕੀ ਸਾਰਿਆਂ ਦਾ ਸਮਾਨ ਇਕੱਠਾ ਕਰਕੇ ਫਿਰਦਾ ਸੀ, ਜੌੜੇ ਮਾਜਰੇ ਇਹਦਾ ਪਠਾਨ ਮਾਜਰੇ ਦੇ ਵੀ ਫਿਰਦਾ।
ਔਰ ਔਰ ਪ੍ਰੋਫੈਸਰ ਸਾਹਿਬ, ਇਹ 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 ਗੱਲ ਵੀ ਪ੍ਰੋਫੈਸਰ ਸਾਹਿਬ ਬੜੀ ਧਿਆਨ ਦੇਣ ਵਾਲੀ ਹੈ ਇਸ ਪੂਰੇ ਮਸਲੇ ਦੇ ਵਿੱਚ ਕਿ ਜਿਹੜੇ ਆਪਣੇ ਬਿਆਨਾਂ ਨੂੰ ਲੈ ਕੇ ਪਠਾਣਮਾਜਰਾ ਪਿਛਲੇ ਦਿਨੀ ਚਰਚਾ ਦੇ ਵਿੱਚ ਆਏ, ਉਹਨਾਂ ਬਿਆਨਾਂ ਦੇ ਵਿੱਚ ਉਹ ਬੜੇ ਬੇਫਿਕਰ ਹੋ ਕੇ ਇਹ ਗੱਲ ਕਹਿ ਰਹੇ ਨੇ ਕਿ ਦੇਖੋ ਹੁਣ ਉਹਨਾਂ ਦੇ ਖਿਲਾਫ ਕਾਰਵਾਈ ਤਾਂ ਹੋਣੀ ਹੋਈ ਹੈ, ਪਤਾ ਹੀ ਹੈ ਵੀ ਜਿੱਦਾਂ ਦੇ ਉਹਨਾਂ ਨੇ ਬਿਆਨ ਦਿੱਤੇ ਨੇ ਤੇ ਉਹਨਾਂ ਦੇ ਖਿਲਾਫ ਕਾਰਵਾਈ ਹੋ ਸਕਦੀ ਹੈ, ਗ੍ਰਿਫਤਾਰੀ ਉਹਨਾਂ ਦੀ ਹੋ ਸਕਦੀ ਹੈ। ਆਪਣੇ ਮੂੰਹੋਂ ਇਹ ਗੱਲ ਕਹਿ ਰਹੇ ਨੇ, ਪਰ ਜਿਹੜੀ ਗੱਲ ਨਿਕਲ ਕੇ ਸਾਹਮਣੇ ਆਈ ਤਮਾਮ ਮੀਡੀਆ ਚੈਨਲਸ ਦੇ ਉੱਪਰ ਚੱਲੀ, ਉਹ ਇਹ ਕਿ ਉਹ ਫਰਾਰ ਹੋ ਗਏ ਨੇ, ਉਹਨਾਂ ਨੇ ਫਾਇਰਿੰਗ ਕੀਤੀ ਹੈਗੀ ਹੈ। ਇੱਥੋਂ ਤੱਕ ਵੀ ਕੁਝ ਮੀਡੀਆ ਚੈਨਲ ਚਲਾ ਰਹੇ ਸੀ ਕਿ ਖੁਦ ਪਠਾਣਮਾਜਰਾ ਨੇ ਫਾਇਰਿੰਗ ਕੀਤੀ ਹੈਗੀ ਹੈ। ਇਹ ਇਦਾਂ ਲੱਗਦਾ ਕਿ ਜਿਵੇਂ ਕੁਝ ਸਕ੍ਰਿਪਟਡ ਹੁੰਦਾ। ਬਹੁਤ ਲੋਕ ਇਹਨੂੰ ਇਹ ਵੀ ਦੇਖ ਰਹੇ ਆ ਵੀ ਬੜਾ ਜਿਵੇਂ ਸਕ੍ਰਿਪਟਡ ਹੋ ਕੇ ਚੱਲ ਰਿਹਾ, ਇੱਕ ਮੌਜੂਦਾ ਸਿਟਿੰਗ ਐਮਐਲਏ ਹੈ ਔਰ ਉਹ ਫਰਾਰ ਹੋਣ ਦੀ ਤੇ ਫਾਇਰਿੰਗ ਦੀਆਂ ਗੱਲਾਂ।
ਇਹ ਦੇਖੋ ਬਲਦੀਪ ਜੀ, ਇੱਕ ਅਖਬਾਰ 'ਚ ਆਇਆ ਵੀ ਆ ਇੰਗਲਿਸ਼ ਡੇਲੀ ਦੇ ਵਿੱਚ ਕਿ ਜਦੋਂ ਪੁਲਿਸ ਨੂੰ ਪੁੱਛਿਆ ਗਿਆ ਕਿ ਫਾਇਰਿੰਗ ਹੋਈ, ਕਹਿੰਦੇ ਸਾਨੂੰ ਲੱਗਾ ਕਿ ਹੋਈ। ਜਾਣੀ ਇਹਦੇ ਤੋਂ ਮੁੱਕਰ ਵੀ ਰਹੇ ਆ।
ਹੂੰ।
ਪਰ ਉਹਨਾਂ ਦੇ ਆਪਣੇ ਇੱਕ ਪੁਰਾਣੇ ਕਈ ਬੰਦੇ ਹੁੰਦੇ ਸਰਕਾਰ ਦੇ ਪੱਕੇ ਹੀ ਝੋਲੀ ਚੁੱਕ ਹੁੰਦੇ ਆ, ਉਹਨਾਂ ਨੇ ਆ ਕੇ ਪ੍ਰੈਸ ਕਾਨਫਰੰਸ ਕਰਕੇ ਜਾਂ ਵੱਡੇ ਪੱਧਰ ਤੇ ਮੀਡੀਆ ਦੇ ਵਿੱਚ ਇਹ ਬਿਆਨ ਦਿੱਤੇ ਆ ਕਿ ਨਹੀਂ ਜੀ ਨਹੀਂ, ਉੱਥੇ ਤੇ ਗੋਲੀ ਵੀ ਚੱਲੀ ਆ, ਉੱਥੇ ਤੇ ਇੰਜ ਹੋਇਆ, ਮਤਲਬ ਪੱਥਰ ਚੱਲੇ। ਉਹ ਸਾਰਾ ਉਸ ਗੱਲ ਦੀ ਸਟੋਰੀ ਜਿਹੜੀ ਤੁਸੀਂ ਸਕ੍ਰਿਪਟਡ ਆ ਉਹ ਫੈਲਾਈ ਗਈ ਆ ਔਰ ਮੀਡੀਆ ਨੇ ਕਾਫੀ ਹੱਦ ਤੱਕ ਬਿਨਾਂ ਵੈਰੀਫਿਕੇਸ਼ਨ ਤੋਂ ਚੁੱਕੀ ਵੀ ਆ।
ਜੀ।
ਜੇ ਜੇ ਗੋਲੀ ਚੱਲੀ ਹੈ ਤੇ ਉਹਦੇ ਸ਼ੈਲ ਵੀ ਹੋਣਗੇ, ਉਹਦੇ ਪ੍ਰੂਫ ਵੀ ਹੋਣਗੇ। ਖਾਲੀ ਪਿਸਤੌਲ ਕਿਉਂ ਦਿਖਾਈ ਜਾਂਦੇ? ਉਹ ਸ਼ੈਲ ਵੀ ਦਿਖਾਓ ਨਾ ਨਾਲ। ਗੋਲੀ ਚੱਲੀ ਆ ਤੇ ਸ਼ੈਲ ਵੀ ਹੋਣਗੇ, ਉਹ ਕਿੱਥੇ ਆ?
ਹੂੰ
ਮਤਲਬ ਉਹ ਤੁਸੀਂ ਉਹ ਜਦੋਂ ਸਟੋਰੀ ਬਣਾਉਣੀ ਆ ਤੇ ਉਹ ਇੱਕ ਵਾਰੀ ਬਣਾਉਣੀ ਆ, ਕਿਉਂਕਿ ਇੱਕ ਵਾਰੀ ਬੰਦਾ ਬਦਨਾਮ ਹੋ ਜਾਊਗਾ, ਫਿਰ ਜਦੋਂ ਬਦਨਾਮ ਹੋ ਜੂ ਫਿਰ ਫੜ ਕੇ ਉਹਨੂੰ ਕੁੱਟਣਾ ਕੱਟਣਾ ਥੋੜਾ ਜਿਹਾ ਸੂਤਰ ਕਰਨਾ ਠੀਕ ਹੋ ਜਾਊਗਾ। ਭਾਵੇਂ ਉਹ ਬਲੈਕਮੇਲ ਕਰਨ ਕਿ ਦੁਬਾਰਾ ਵਾਪਸ ਆ ਜਾ, ਭਾਵੇਂ ਇਸ ਗੱਲ ਲਈ ਹੋਵੇ ਕਿ ਚਲੋ ਇਹਨੂੰ ਹੁਣ ਜੇਲ੍ਹ ਦੀ ਹਵਾ ਦਿਖਾਓ। ਇਹ ਗੱਲ ਮੈਂ ਇਸ ਢੰਗ ਨਾਲ ਕਰ ਰਿਹਾ ਕਿ ਪੋਲੀਟੀਕਲ ਜਮਾਤ ਦੇ ਵਿੱਚ ਘੱਟ ਕੋਈ ਨਹੀਂ ਹੈ। ਇਹ ਜਿਸ ਤਰ੍ਹਾਂ ਗੈਂਗਵਾਰ ਨਹੀਂ ਹੁੰਦੀ ਹੈ, ਉਹਦੇ ਚ ਘੱਟ ਕੋਈ ਹੁੰਦਾ ਗੈਂਗਸ ਦੇ ਵਿੱਚ?
ਜੀ।
ਇੱਕ ਗੈਂਗ ਨੇ ਬੰਦੇ ਨੇ ਦੂਜੇ ਗੈਂਗ ਦੇ ਬੰਦੇ ਨੂੰ ਫੜ ਲਿਆ, ਜਾਂ ਆਪਣੇ ਗੈਂਗ ਵਿੱਚ ਹੀ ਕਦੀ ਇੰਟਰਨਲ ਰਾਈਵਲਰੀ ਹੋ ਗਈ, ਉਹਨੇ ਇੱਕ ਨਵਾਂ ਗੈਂਗ ਬਣਾ ਲਿਆ, ਜਦੋਂ ਨਵਾਂ ਬਣਾਉਣ ਲੱਗਾ ਦੂਜੇ ਨੇ ਉਹ ਚਲਾਤਾ, ਇਹ ਚਲਾਤਾ। ਇਹਦੀ ਜਿਹੜੀ ਸਾਰੀ ਪਿੱਛੇ ਸੋਚ ਜਾਂ ਕਾਰਗੁਜ਼ਾਰੀ ਜਾਂ ਢੰਗ ਤਰੀਕੇ ਜਿਹੜੇ ਚੱਲਦੇ ਆ, ਉਹ ਇਸ ਪੱਧਰ ਤੇ ਚੱਲਦੇ।
ਜੀ।
ਰਾਜਨੀਤੀ ਦੇਖੋ ਕਿੰਨੀ ਗਰਕ ਗਈ ਹੈ। ਰਾਜਨੀਤੀ ਤੇ ਸਭ ਤੋਂ ਸੁੰਦਰ, ਵਧੀਆ, ਸੂਝਵਾਨ, ਸਿਆਣੇ ਬੰਦੇ ਜਿਹੜੇ ਹੋਣ, ਉਹ ਉਹਨਾਂ ਨੂੰ ਸਾਨੂੰ ਆਪਣੀ ਸੂਬੇ ਦੀ ਵਾਗਡੋਰ ਸੰਭਾਲਣੀ ਚਾਹੀਦੀ ਸੀਗੀ, ਜਾਂ ਕਿਸੇ ਵੀ ਕਿਸੇ ਵੀ ਰਾਜ ਦੀ ਸੰਭਾਲਣੀ ਚਾਹੀਦੀ ਹੈ। ਪਰ ਜਦੋਂ ਜਿਹੜੀ ਡੈਮੋਕ੍ਰੇਸੀ ਦਾ ਜਿਸ ਢੰਗ ਦਾ ਚੋਣਾਂ ਦਾ ਔਰ ਜਿਸ ਚੋਣਾਂ ਚੋਣਾਂ ਜਿਹਨੂੰ ਆਪਾਂ ਸਮਝਦੇ ਹਾਂ ਕਿਵੇਂ ਹੁੰਦੀਆਂ ਆ, ਪਤਾ ਹੀ ਆ, ਵੱਡੇ ਪੱਧਰ ਤੇ ਪੈਸੇ ਜੋ ਤੇਲਾ ਸ਼ਰਾਬਾਂ, ਉਹਦੇ ਨਾਲ ਇੱਕ ਜਲੂਸ ਜਿਹਾ ਡੈਮੋਕ੍ਰੇਸੀ ਦਾ ਵੀ ਜਿੱਥੇ ਨਿਕਲਦਾ, ਤੇ ਇੱਕ ਰਾਜਨੀਤਿਕ ਜਮਾਤ ਇਹੋ ਜਿਹੀ ਪੈਦਾ ਹੋ ਗਈ ਜਿਹਦੀ ਪੱਕੀ ਪਕੜ ਆ, ਉਹ ਕਿਸੇ ਪਾਰਟੀ ਵੱਲ ਲੋਕ ਚਲੇ ਜਾਣ, ਉਹ ਹੈ ਹੀ ਕੁਝ ਹੁੰਦਾ ਜੋ ਤੁਹਾਨੂੰ ਜੋੜ ਪਠਾਣ ਮਾਜਰੇ ਦੇ ਕੇਸ ਵਿੱਚ ਤੁਹਾਨੂੰ ਨਜ਼ਰ ਆ ਰਿਹਾ।
ਜੀ। ਬਿਲਕੁਲ ਬਿਲਕੁਲ।
ਇਹ ਬਹੁਤਿਆਂ ਦਾ ਜਿਹਦਾ ਫੁੱਲਣ ਲੱਗ ਜਾਂਦਾ ਉਹਦਾ ਫਿਰ ਸਾਹਮਣੇ ਸਾਰਾ ਨਜ਼ਰ ਆ ਜਾਂਦਾ, ਜਿਹਦਾ ਚਰਚਾ 'ਚ ਨਹੀਂ ਆਉਂਦਾ ਉਹ ਬੜਾ ਸਾਧੂ ਆ, ਉਹ ਸ਼ਰੀਫ ਆ।
ਜੀ।
ਘੱਟ ਕੋਈ ਨਹੀਂ ਹੈਗਾ।
ਅੱਛਾ ਪ੍ਰੋਫੈਸਰ ਸਾਹਿਬ, ਇੱਕ ਜੀ ਪ੍ਰੋਫੈਸਰ ਸਾਹਿਬ, ਇਹ ਸਾਰੀ ਗੱਲਬਾਤ ਦੇ ਵਿੱਚ, ਕਿਉਂਕਿ ਮੈਂ ਜਿੱਥੋਂ ਗੱਲਬਾਤ ਸ਼ੁਰੂ ਕੀਤੀ ਸੀ ਉਹ ਇਹ ਕਿ ਸਾਰਿਆਂ ਦਾ ਧਿਆਨ ਹੜ੍ਹ ਵਾਲੇ ਜਿਹੜੇ ਹਾਲਾਤ ਬਣੇ ਹੋਏ ਸੀ ਔਰ ਉਹਦੇ ਵਿੱਚ ਸਰਕਾਰ ਦੀ ਕਾਰਗੁਜ਼ਾਰੀ ਤੇ ਸਾਰਿਆਂ ਦਾ ਧਿਆਨ ਸੀ ਔਰ ਉਂਗਲ ਕਾਰਗੁਜ਼ਾਰੀ ਦੇ ਉੱਪਰ ਉੱਠ ਰਹੀ ਸੀ।
ਰਾਜਨੀਤੀ ਇੱਕ ਬਲੈਕਮੇਲਿੰਗ ਦਾ ਵੀ। ਹਾਂਜੀ।
ਵਿੱਚ ਵਿਚਾਲੇ ਹਰਮੀਤ ਸਿੰਘ ਪਠਾਣਮਾਜਰਾ ਆਉਂਦੇ ਨੇ ਤੇ ਇੱਕਦਮ ਅਫਸਰਸ਼ਾਹੀ ਦੇ ਉੱਪਰ ਸਾਰਾ ਭਾਂਡਾ ਭੰਨ ਕੇ ਕਿ ਦੇਖੋ ਜੀ, ਉਹਨਾਂ ਨੇ ਤਾਂ ਆਪਣੇ ਬਿਆਨਾਂ ਦੇ ਵਿੱਚ ਇਹ ਵੀ ਕਹਿ ਦਿੱਤਾ ਕਿ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਨੇ ਉਹ ਤਾਂ ਬੜੇ ਦਰਦੀ ਨੇ, ਉਹ ਤਾਂ ਕਰਨਾ ਚਾਹੁੰਦੇ ਨੇ, ਪਰ ਇਹ ਅਫਸਰ ਜਿਹੜੇ ਕੰਨਾਂ ਦੇ ਵਿੱਚ ਫੂਕ ਮਾਰ ਦਿੰਦੇ ਨੇ। ਇਹ ਜਿਹੜਾ ਭਾਂਡਾ ਭੰਨਣ ਵਾਲੀ ਗੱਲ ਹੈ ਜਾਂ ਫਿਰ ਜਿਹੜਾ ਕ੍ਰਾਈਸਿਸ ਮੈਨੇਜਮੈਂਟ ਜਿੱਦਾਂ ਹੋਣਾ ਚਾਹੀਦਾ ਸੀ, ਇਹ ਜਿਹੜਾ ਜਿਹੜਾ ਪਾਣੀ ਆਇਆ, ਜਿਹੜਾ ਹੜ੍ਹ ਦੇ ਹਾਲਾਤ ਬਣੇ ਨੇ, ਇਹ ਕੀ ਲੱਗਦਾ ਕਿ ਸਾਰਾ ਅਫਸਰਾਂ ਦਾ ਕੀਤਾ ਧਰਿਆ, ਜਾਂ ਫਿਰ ਜਿਵੇਂ ਪਠਾਣਮਾਜਰਾ ਕਹਿ ਰਹੇ ਨੇ ਕਿ ਦੇਖੋ ਜੀ ਐਮਐਲਏ ਤਾਂ ਬੜੇ ਸੱਚੇ ਨੇ, ਉਹਨਾਂ ਦੀ ਤਾਂ ਵਾਹ ਪੇਸ਼ ਨਹੀਂ ਜਾਂਦੀ, ਉਹਨਾਂ ਦੀ ਤਾਂ ਵਾਹ ਨਹੀਂ ਚੱਲਦੀ ਹੈਗੀ ਆ?
ਦੋ ਟਾਰਗੇਟ ਰੱਖੇ ਆ ਉਹਨਾਂ ਨੇ। ਇੱਕ ਤੇ ਜਾਣੀ ਆਪ ਭਗਵੰਤ ਮਾਨ ਮਿਨੋਰਿਟੀ 'ਚ ਹੈ, ਭਗਵੰਤ ਮਾਨ ਆਪ ਦੱਬਿਆ ਹੋਇਆ ਕਿੰਨਾ ਦਾ, ਕੇਂਦਰ ਦੀ ਜਿਹੜੀ ਇਹਨਾਂ ਦੀ ਲੀਡਰਸ਼ਿਪ ਆ, ਸਿਸੋਦੀਆ ਕੇਜਰੀਵਾਲ, ਉਹਨਾਂ ਦੀ ਜਿਹੜੀ ਵੀ ਕੋਟਰੀ ਹੈਗੀ, ਇਹ ਉਸੇ ਤਰ੍ਹਾਂ ਇੱਥੇ ਪੰਜਾਬ ਦੇ ਵਿੱਚ ਆਪਣੀ ਕਾਰਗੁਜ਼ਾਰੀ ਚਲਾਉਂਦੇ ਆ, ਜੋ ਵੀ ਕਰਨਾ, ਜੋ ਉਹਨਾਂ ਨੂੰ ਪਿੱਛੋਂ ਇਸ਼ਾਰੇ ਹੁੰਦੇ ਆ, ਜਿਵੇਂ ਉਹਨਾਂ ਨੂੰ ਕਿਹਾ ਜਾਂਦਾ, ਉਸੇ ਤਰ੍ਹਾਂ ਹੀ ਕੈਬਨਿਟ ਦੀਆਂ ਮੀਟਿੰਗਾਂ, ਉਸੇ ਤਰ੍ਹਾਂ ਦੇ ਹੀ ਕੈਬਨਿਟ ਦੇ ਵਿੱਚ ਫੈਸਲੇ। ਪ੍ਰੈਕਟੀਕਲੀ ਜਿਹੜੇ ਸੁਪਰ ਚੀਫ ਮਿਨਿਸਟਰ ਆ ਉਹ ਕੇਜਰੀਵਾਲ ਤੇ ਉਹਨਾਂ ਦੇ ਨਾਲ ਦੀ ਜਿਹੜੀ ਜੁੰਡਲੀ ਆ ਉਹ ਹੈਗੀ। ਇਹ ਕੀ ਕਹਿ ਰਿਹਾ ਕਿ ਦੇਖੋ ਜੀ, ਹੁਣ ਆਪਾਂ ਆਪਣੀ ਬੰਦਿਆਂ ਨੂੰ ਤੇ ਛਡਾਈਏ ਨਾ, ਇਸ ਜਿਹੜਾ ਤੁਸੀਂ ਇਸ਼ੂ ਕਰ ਰਹੇ ਆ ਨਾ ਹੜ੍ਹਾਂ ਦਾ, ਹੜ੍ਹਾਂ ਦੀ ਮਾਰ ਦੇ ਵਿੱਚ ਸਾਡੇ ਆਪਣੇ ਹੀ ਬੰਦੇ ਨਾ ਮਾਂਜੇ ਜਾਣ।
ਜੀ
ਜੇ ਇਹਨਾਂ ਦਾ ਡਿਫੈਂਸ ਦੇਣਾ, ਭਗਵੰਤ ਮਾਨ ਦਾ ਡਿਫੈਂਸ ਦੇਣਾ, ਤਾਂ ਫਿਰ ਇਸ ਪਾਸੇ ਨੂੰ ਗੱਲ ਤੋਰ ਦਿਓ। ਇੱਕ ਬਿਊਰੋਕ੍ਰੇਸੀ ਤੇ ਸੁੱਟ ਦਿਓ, ਕ੍ਰਿਸ਼ਨ ਕੁਮਾਰ ਤੇ ਸੁੱਟ ਦਿਓ, ਇੱਕ ਕੇਂਦਰ ਵਾਲਿਆਂ ਦੀ ਜਿਹੜੀ ਲੀਡਰਸ਼ਿਪ ਹੈ ਉਹਨਾਂ ਤੇ ਸੁੱਟ ਦਿਓ, ਤੇ ਆਪ ਸਾਫ਼ ਹੋ ਕੇ ਮੈਦਾਨ 'ਚ ਉਤਰਨ ਦੀ ਦੁਬਾਰਾ ਤਿਆਰੀ ਕਰੋ ਕਿ ਵੀ ਅਸੀਂ ਤੇ ਠੀਕ ਹੀ ਸੀਗੇ, ਪਰ ਸਾਨੂੰ ਮਤਲਬ ਜਿਹੜਾ ਖਰਾਬ ਕੀਤਾ ਕੁਝ ਤੇ ਦਿੱਲੀ ਵਾਲੀ ਲੀਡਰਸ਼ਿਪ ਨੇ ਕੀਤਾ, ਉਹਨਾਂ ਕਿਹੜੀਆਂ ਇੱਥੇ ਚੋਣਾਂ ਲੜਨੀਆਂ।
ਹੂੰ
ਔਰ ਦੂਜਾ ਸਾਨੂੰ ਜਿਹੜਾ ਖਰਾਬ ਕਰ ਰਹੀ ਆ ਬਿਊਰੋਕ੍ਰੇਸੀ। ਇਹ ਦੋਵੇਂ ਗੱਲਾਂ, ਜਿਹੜੀ ਕੇਂਦਰ ਵਾਲੀ ਹੈ, ਇਹਨਾਂ ਦੀ ਆਪਣੀ ਲੀਡਰਸ਼ਿਪ ਆ, ਇਹ ਕਿਉਂ ਉਹਨਾਂ ਦੇ ਥੱਲੇ ਲੱਗਦੇ ਆ ਵੀ ਉਹ ਇੱਥੇ ਕੀ ਕਰਦੇ ਆ? ਉਹ ਜਾ ਕੇ ਆਪਣੀਆਂ ਬੇੜੀਆਂ 'ਚ ਚੜੇ ਫਿਰਦੇ। ਜਿਨ੍ਹਾਂ ਨੂੰ ਆਉਣਾ ਚਾਹੀਦਾ, ਜਿਹੜੇ ਸਰਕਾਰੀ ਬੰਦੇ ਕੇਂਦਰ ਦੇ, ਅਮਿਤ ਸ਼ਾਹ ਹੋਰ ਜਨ, ਉਹ ਤੇ ਆਏ ਨਹੀਂ ਹੈ। ਇਹ ਕੋਈ ਵੀ ਸਰਕਾਰ ਦੇ ਵਿੱਚ ਐਮਐਲਏ ਵੀ ਨਹੀਂ ਹੈ, ਇਹ ਇੱਥੇ ਆ ਕੇ ਤੇ ਕੀ ਸਾਡੇ ਨਾਲ ਕਰਦੇ ਫਿਰਦੇ?
ਜੀ
ਇਹਨਾਂ ਦਾ ਕੀ ਰੋਲ ਆ, ਕੀ ਭੂਮਿਕਾ ਇਹਨਾਂ ਦੀ, ਸਾਡੀ ਸਰਕਾਰ ਨਾਲ ਲੈਣਾ ਦੇਣਾ ਕੀ ਆ? ਪਾਰਟੀ ਦੇ ਬੰਦੇ ਤੇ ਘਰੇ ਬੈਠੋ, ਪਾਰਟੀ ਦਾ ਕੰਮ ਪਾਰਟੀ ਲੈਵਲ ਤੇ ਕਰੋ ਨਾ।
ਜੀ
ਤੁਹਾਡੇ ਪਾਰਟੀ ਦੇ ਲੀਡਰ ਆ, ਸਾਡੀ ਸਰਕਾਰ ਦੇ ਕੀ ਲੱਗਦੇ ਆ? ਨਾ ਕਿ ਦਿੱਲੀ ਦੀ ਸਰਕਾਰ ਦੇ ਕੁਝ ਲੱਗਦੇ ਆ, ਨਾ ਕੇਂਦਰ ਦੀ ਸਰਕਾਰ ਦੇ ਲੱਗਦੇ ਆ। ਬਾਹਰ ਕੀਤੇ ਹੋਏ ਆ ਲੋਕਾਂ ਨੇ, ਜੇਲ੍ਹਾਂ 'ਚ ਛੁੱਟ ਕੇ ਆਏ ਆ, ਇੱਥੇ ਆ ਕੇ ਰਾਜ ਕਰਦੇ ਫਿਰਦੇ ਆ। ਇਸ ਲਈ ਇਹ ਮਾਮਲਾ ਬੜਾ ਦੁਖਦਾਈ ਹੈ ਕਿ ਕੱਲਾ ਪਠਾਨ ਮਾਜਰੇ ਨੂੰ ਕਿਉਂ ਤੁਸੀਂ ਬਲੀ ਦਾ ਬੱਕਰਾ ਬਣਾਉਂਦੇ ਆ?
ਹੂੰ
ਖੁਦ ਭਗਵੰਤ ਮਾਨ ਨੂੰ ਆ ਕੇ ਕਹਿਣਾ ਚਾਹੀਦਾ ਜਿਹੜੀ ਗੱਲ ਪਠਾਣਮਾਜਰਾ ਕਹਿੰਦਾ ਕਿ ਅਸੀਂ ਅਸੀਂ ਜੀ ਬਾਗੀ ਹਾਂ, ਸਾਨੂੰ ਇਹ ਤੰਗ ਕਰਦੇ ਆ, ਅਸੀਂ ਤੇ ਆਪਣੇ ਤੌਰ ਤੇ ਕਰਨਾ ਚਾਹੁੰਦੇ ਹਾਂ, ਸਾਨੂੰ ਉਹਨਾਂ ਨੇ ਕਰ ਨਹੀਂ ਦਿੱਤਾ, ਇਸੇ ਕਰਕੇ ਭੱਠਾ ਹੈ ਸਾਰੀ ਗੱਲ ਦਾ ਬੈਠਾ, ਇਸੇ ਕਰਕੇ ਹੜ੍ਹਾਂ ਦੇ ਵਿੱਚ ਵੀ ਜੋ ਸਾਡੀ ਕਾਰਗੁਜ਼ਾਰੀ ਹੋਣੀ ਚਾਹੀਦੀ ਸੀ, ਜੋ ਸਾਡੀ ਪਹੁੰਚ ਹੋਣੀ ਚਾਹੀਦੀ ਸੀ, ਵੇਲੇ ਸਿਰ ਤਿਆਰੀ ਹੋਣੀ ਚਾਹੀਦੀ ਸੀ, ਉਹ ਨਹੀਂ ਹੋ ਸਕਦੀ। ਪਰ ਉਹ ਆਪ ਨਹੀਂ ਕਹਿਣਗੇ, ਕਿਉਂਕਿ ਉਹਨਾਂ ਨੂੰ ਵੀ ਆਪਣੀ ਚੀਫ ਮਿਨਿਸਟਰੀ ਜਿਹੜੀ ਉਹ ਪਿਆਰੀ ਲੱਗਦੀ ਆ ਵੀ ਕਿਸੇ ਤਰੀਕੇ ਨਾਲ ਘੱਟੋ ਘੱਟ ਪੰਜ ਸਾਲ ਦੀ ਚੀਫ ਮਿਨਿਸਟਰੀ ਦੀ ਗੱਦੀ ਜਿਹੜੀ ਅੱਗੇ ਚੱਲਦੀ ਰਹੇ। ਇਸ ਕਿਸਮ ਦਾ ਪੋਲਿਟਿਕਸ ਜਿਹੜੀ ਪਾਵਰ ਦੀ ਗੇਮ ਆ, ਉਹਦੇ ਚੋਂ ਤੁਸੀਂ ਤਰਕ ਕਹਿ ਲਓ ਜਾਂ ਵਿਕਾਸ ਕਹਿ ਲਓ ਜਾਂ ਆਮ ਲੋਕਾਂ ਦੀ ਦਰਦ ਕਹਿ ਲਓ, ਇਹ ਸਾਰਾ ਮਾਈਨਸ ਹੁੰਦਾ। ਉਹਨੂੰ ਰਾਜਨੀਤਿਕ ਆਪਣੇ ਲਾਹੇ ਲਈ ਵਰਤਣਾ ਕਿਵੇਂ, ਭਾਵੇਂ ਲੋਕਾਂ ਦੀ ਤਰਾਸਦੀ ਆ, ਭਾਵੇਂ ਹੜ੍ਹ ਆ, ਭਾਵੇਂ ਭੁੱਖਮਰੀ ਆ, ਭਾਵੇਂ ਬੇਰੁਜ਼ਗਾਰੀ ਆ, ਭਾਵੇਂ ਅਨਪੜ੍ਹਤਾ, ਜੋ ਵੀ ਹੈ, ਇਹ ਸਾਰਿਆਂ ਨੂੰ ਵਰਤਣਾ ਕਿਵੇਂ ਆ, ਉਹਦੇ ਤੇ ਕੋਸ਼ਿਸ਼ ਹੁੰਦੀ, ਨਾ ਕਿ ਉਹਨੂੰ ਸਾਰਾ ਠੀਕ ਕਰਨਾ। ਜੇ ਠੀਕ ਹੀ ਕਰਤਾ ਤੇ ਫਿਰ ਕਹਿੰਦੇ ਇਹਨਾਂ ਨੂੰ ਲੱਗਦਾ ਕਿ ਫਿਰ ਸਾਡੀ ਤੇ ਕੋਈ ਭੂਮਿਕਾ ਹੀ ਨਾ ਰਹੀ, ਅਸੀਂ ਤੇ ਫਿਰ ਕਿਵੇਂ ਲੋਕਾਂ ਨੂੰ ਲੋਕਾਂ ਨੂੰ ਕਿਹੜੇ ਗੱਲਾਂ ਦੇ ਉੱਤੇ ਆਪਣੇ ਪ੍ਰਭਾਵਿਤ ਕਰਕੇ ਥੋੜੇ ਪੈਸਿਆਂ ਨਾਲ ਜਾਂ ਆਪਣੇ ਕਰਕੇ ਤੇ ਆਪਣੇ ਪਿੱਛੇ ਲਾਵਾਂਗੇ।
ਜੀ
ਇਸ ਕਰਕੇ ਇਹ ਤਰਜ਼ ਵੀ ਬਦਲਣ ਦੀ ਲੋੜ ਹੈ। ਜਿਹੜੀ ਤਰਜ਼ ਬਣ ਚੁੱਕੀ ਹੈ ਨਾ ਲੋਕਾਂ ਤੇ ਰਾਜ ਕਰਨ ਦੀ, ਨੈਗੇਟਿਵ ਕਰਕੇ, ਜਾਣੀ ਵਿਕਾਸ ਨਹੀਂ ਵਿਨਾਸ਼ ਕਰਕੇ, ਉਸ ਤਰਾਸਦੀ ਚੋਂ ਥੋੜਾ ਬਹੁਤ ਕਿਸੇ ਨੂੰ ਖੁਸ਼ ਕਰਕੇ ਮਗਰੋਂ ਵੋਟਾਂ ਲੈਣੀਆਂ, ਇਹ ਇੱਕ ਬਦਲਣੀ ਚਾਹੀਦੀ ਹੈ। ਇਹ ਤੇ ਸਾਡੀ ਜਿਹੜੀ ਸਿਵਲ ਸੁਸਾਇਟੀ ਹੈ ਜਾਂ ਸਾਡੇ ਜਿਹੜੇ ਯੂਨੀਅਨ ਆ, ਹੋਰ ਮੀਡੀਆ ਦਾ ਇੱਕ ਬੜਾ ਪ੍ਰੋਗਰੈਸਿਵ ਹਿੱਸਾ ਹੈਗਾ, ਉਹਨਾਂ ਸਾਰਿਆਂ ਨੂੰ ਇਸ ਗੱਲ ਤੇ ਫੋਕਸ ਕਰਨਾ ਚਾਹੀਦਾ।
ਜੀ
ਰਹੀ ਗੱਲ ਇਹ ਗੱਲ ਤੁਹਾਡੀ ਗੱਲ ਮੈਂ ਬਿਲਕੁਲ ਸਹਿਮਤ ਹਾਂ ਕਿ ਇਹ ਉਹਦੇ ਤੋਂ ਬਿਲਕੁਲ ਅਭਿੱਜ ਨਹੀਂ ਹੈ, ਇਹ ਇੱਕ ਚਰਚਾ ਚੱਲ ਰਹੀ ਹੈ ਜਿਹੜੀ ਤੁਸੀਂ ਕਹਿੰਦੇ ਆ। ਮੈਨੂੰ ਹੋਰ ਵੀ ਕਿਸੇ ਦਾ ਇਸੇ ਗੱਲ ਤੇ ਫੋਨ ਆਇਆ ਕਿ ਅਟੈਂਸ਼ਨ ਡਾਈਵਰਟ ਕਰੋ, ਫਲੱਡ ਦੇ ਉੱਤੋਂ ਹਟਾ ਦਿਓ ਤੇ ਇਹਦਾ ਇਹਦੇ ਜਿਹੜਾ ਪਠਾਣਮਾਜਰਾ ਆ ਇਹਦੇ ਤੇ ਗੱਲ ਜੋੜ ਦਿਓ ਤੇ ਇੱਧਰ ਲਾਲਾ ਲਾਲਾ ਹੋਈ ਜਾਵੇ, ਉਧਰੋਂ ਜਿਹੜਾ ਮੀਡੀਆ ਥੋੜਾ ਜਿਹਾ ਅਟੈਂਸ਼ਨ ਹਟ ਜੇ। ਪਰ ਇੰਜ ਹਟਣੀ ਨਹੀਂ। ਜਿਨ੍ਹਾਂ ਦੀ ਪੀੜਾ ਆ, ਜਿਹੜਾ ਆਪ ਹੀ ਦੱਸ ਰਹੇ ਆ ਤਿੰਨ ਚਾਰ ਲੱਖ ਏਕੜ ਜ਼ਮੀਨ ਅਫੈਕਟਡ ਹੋਈ ਆ, ਬਹੁਤ ਜ਼ਿਆਦਾ ਹੁੰਦੀ ਆ, ਡੇਢ ਹਜ਼ਾਰ ਦੇ ਕਰੀਬ ਕਰੀਬ ਪਿੰਡ ਹੋਣਾ ਆ, ਉਹ ਕਾਫੀ ਆ, ਮੀਂਹ ਅਜੇ ਹਟਿਆ ਨਹੀਂ।
ਜੀ
ਇਹ ਸਾਰੇ ਕੁਝ ਨੂੰ ਜਿਹੜਾ ਤੁਸੀਂ ਸਿਰਫ ਲੋਕਾਂ ਦਾ ਧਿਆਨ ਹਟਾ ਕੇ ਦੂਜੇ ਪਾਸੇ ਪਠਾਣਮਾਜਰੇ ਵੱਲ ਲਾ ਕੇ ਉਸ ਦਰਦ ਨੂੰ, ਉਸ ਵਿਨਾਸ਼ ਨੂੰ ਤੁਸੀਂ ਅੱਖੋਂ ਪਰੋਖੇ ਨਹੀਂ ਕਰ ਸਕਦੇ।
ਅੱਛਾ ਪ੍ਰੋਫੈਸਰ ਸਾਹਿਬ, ਇਹਦੇ ਵਿੱਚ ਇੱਕ ਜ਼ਿਕਰ ਜਿਹੜਾ ਜੋ ਪਠਾਣਮਾਜਰਾ ਕਰ ਰਹੇ ਨੇ ਉਹ ਇਹ ਵੀ ਕਰ ਰਹੇ ਨੇ ਕਿ ਮੇਰੇ ਕੋਲ ਬਹੁਤ ਸਾਰੀਆਂ ਤਸਵੀਰਾਂ, ਫਿਲਮਾਂ ਜਿਹੜੀਆਂ ਨੇ ਉਹ ਹੈਗੀਆਂ ਨੇ, ਖਾਸ ਤੌਰ ਤੇ ਦਿੱਲੀ ਵਾਲਿਆਂ ਦੀਆਂ ਹੈਗੀਆਂ ਨੇ, ਤੇ ਜੇ ਬਹੁਤਾ ਕਿਸੇ ਨੇ ਚੂੰ ਚਾਂ ਕੀਤੀ ਤਾਂ ਫਿਰ ਉਹ ਜਿਹੜਾ ਉਹ ਸਾਹਮਣੇ ਲੈ ਕੇ ਆਵਾਂਗੇ। ਯਾਨੀ ਇਹ ਇੱਕ ਤਰੀਕੇ ਨਾਲ ਸਿੱਧਮ ਸਿੱਧਾ ਜਿਹੜਾ ਉਹ ਧਮਕਾਉਣ ਦੀ ਗੱਲ ਵੀ ਜਿਹੜੀ ਹੈ ਉਹ ਹੋ ਰਹੀ ਹੈ ਕਿ ਜੇ ਤੁਸੀਂ ਮੇਰੇ ਨਾਲ ਇਦਾਂ ਕੀਤਾ ਤਾਂ ਫਿਰ ਮੈਂ ਜਿਹੜਾ ਉਹ ਫਿਲਮਾਂ ਜਿਹੜੀਆਂ ਸਾਹਮਣੇ ਲੈ ਕੇ ਆਉਂਗਾ। ਇਹਦੇ ਕੀ ਸੰਕੇਤ ਹੋ ਸਕਦੇ ਨੇ? ਕੀ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਤਲਬ ਜਿੱਦਾਂ ਪਠਾਣਮਾਜਰਾ ਨੇ ਆਵਾਜ਼ ਬੁਲੰਦ ਕੀਤੀ ਹੈ ਦਿੱਲੀ ਵਾਲਿਆਂ ਦੇ ਖਿਲਾਫ, ਕਿਉਂਕਿ ਆਮ ਲੋਕਾਂ ਦੇ ਵਿੱਚ ਆਪਾਂ ਦੇਖੀਏ ਤਾਂ ਚਰਚਾ ਇਹ ਹੈਗੀ ਸੀ ਕਿ ਦਿੱਲੀ ਤੋਂ ਜਿਹੜਾ ਉਹ ਕਾਫੀ ਕੁਝ ਕੰਟਰੋਲ ਹੋ ਰਿਹਾ, ਆਮ ਲੋਕ ਤਾਂ ਚਰਚਾ ਇਸ ਚੀਜ਼ ਦੀ ਕਰ ਰਹੇ ਸੀ, ਵਿਰੋਧੀ ਧਿਰ ਵੀ ਇਸ ਚੀਜ਼ ਦੀ ਚਰਚਾ ਕਰ ਰਿਹਾ ਸੀ, ਪਰ ਹੁਣ ਪਾਰਟੀ ਦੇ ਵਿੱਚੋਂ ਪਹਿਲੀ ਵਾਰ ਇਹ ਗੱਲ ਜਿਹੜੀ ਸਾਹਮਣੇ ਆਉਣੀ, ਕੀ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਚਿਹਰੇ ਜਿਹੜੇ ਆ ਉਹ ਮੁਖਰ ਹੋ ਸਕਦੇ ਆ ਇਦਾਂ ਆਮ ਆਦਮੀ ਪਾਰਟੀ ਵਿੱਚੋਂ?
ਇਹ ਤੇ ਹਰ ਕੋਈ ਬਲਦੀਪ ਜੀ ਕਹੀ ਜਾਂਦਾ, ਸ਼ਰੀਫ ਤੋਂ ਸ਼ਰੀਫ ਬੰਦਾ ਵੀ ਇਹੋ ਜਿਹੀਆਂ ਧਮਕੀਆਂ ਦੇਈ ਜਾਂਦਾ। ਤਾਂਹੀਓ ਮੈਂ ਸ਼ੁਰੂ 'ਚ ਹੀ ਕਹਿ ਤਾ ਕਿ ਸਾਡੀ ਰਾਜਨੀਤੀ ਗੈਂਗਸਟਰ ਨੁਮਾ ਹੋ ਗਈ ਹੈ, ਇੰਟਰ ਪਾਰਟੀ ਕੰਟੈਸਟ ਨਹੀਂ ਹੈਗੇ, ਇੰਟਰ ਪਾਰਟੀ ਜਿਸ ਤਰ੍ਹਾਂ ਗੈਂਗਸਟਰਾਂ ਦੀ ਆਪਸੀ ਦੁਸ਼ਮਣੀ ਹੁੰਦੀ ਉਹੋ ਜਿਹਾ ਚੱਲਦਾ। ਤੁਸੀਂ ਹੋਰ ਤੇ ਹੋਰ ਛੱਡੋ, ਤੁਸੀਂ ਨਿੱਕਾ ਜਿਹਾ ਬਿਆਨ ਗਿਆਨੀ ਹਰਪ੍ਰੀਤ ਸਿੰਘ ਦੇਖੋ ਸ਼ਰੀਫ ਹੈਗੇ, ਮਤਲਬ ਆਪਾਂ ਮੰਨਦੇ ਹਾਂ ਸਾਡੇ ਅਕਾਲ ਤਖਤ ਦੇ ਜਥੇਦਾਰ ਹੈ, ਉਹ ਤੇ ਟਿਪੀਕਲ ਪੋਲੀਟੀਸ਼ੀਅਨ ਨਹੀਂ ਹੈ।
ਜੀ।
ਜਦੋਂ ਉਹ ਪ੍ਰਧਾਨਗੀ ਦਾ ਉਹਨਾਂ ਦੇ ਗਲ 'ਚ ਸਰੋਪਾ ਪੈ ਗਿਆ ਤੇ ਉਹਨਾਂ ਦੇ ਬਚਨ ਜਿਹੜੇ ਆ ਹੁਣ ਵੀ ਸਰਕੂਲੇਟ ਹੋ ਰਹੇ, ਤੁਸੀਂ ਦੇਖੇ ਹੋਣੇ ਆ।
ਜੀ
ਜੇ ਤੁਸੀਂ ਸੁਖਬੀਰ ਬਾਦਲ ਨੂੰ ਕਿਹਾ ਵੀ ਜੇ ਤੁਸੀਂ ਸਾਡੇ ਇਸ ਕਿਸ ਬੰਦਿਆਂ ਦੇ ਉੱਤੇ ਕੋਈ ਉਹਨਾਂ ਦੇ ਪੁਰਾਣੇ ਰਿਕਾਰਡ ਚੋਂ ਕੁਝ ਉਹਨਾਂ ਨੂੰ ਬਲੈਕਮੇਲ ਜਾਂ ਉਹਨਾਂ ਦੇ ਘਰ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਤੇ ਮੈਂ ਤੁਹਾਡੇ ਸਾਹਮਣੇ ਆ ਕੇ ਕੱਲੇ ਕੱਲੇ ਦੇ ਕੱਪੜੇ ਉਤਾਰ ਦੂੰਗਾ, ਮੇਰੇ ਕੋਲ ਸਾਰਿਆਂ ਦਾ ਕੱਲੇ ਕੱਲੇ ਦਾ ਵੇਰਵਾ ਹੈਗਾ। ਇਹ ਗਿਆਨੀ ਹਰਪ੍ਰੀਤ ਸਿੰਘ ਹੁਣੀ, ਜੇ ਉਹ ਜਿਨ੍ਹਾਂ ਨੂੰ ਅਸੀਂ ਸ਼ਰੀਫ ਮੰਨਦੇ ਆ, ਧਾਰਮਿਕ ਸੱਜਣ ਮੰਨਦੇ ਆ, ਉਹ ਗਲ 'ਚ ਸਰੋਪਾ ਪੈਂਦਿਆਂ ਹੀ ਪ੍ਰਧਾਨ ਜਦੋਂ ਬਣਦੇ ਆ ਕਿ ਧੜੇ ਦੇ, ਤੇ ਇਹੋ ਜਿਹੀ ਸ਼ਬਦਾਵਲੀ ਮੂੰਹ ਤੇ ਆਉਂਦੀ ਆ। ਤੇ ਪਠਾਣਮਾਜਰੇ ਹੁਣੀ ਤੇ ਪੱਕੇ ਠੱਕੇ ਹੈਗੇ ਆ, ਉਸੇ ਤਰ੍ਹਾਂ ਕੇਜਰੀਵਾਲ ਦੇ ਹੁਣੀ ਤੇ ਪੱਕੇ ਠੱਕੇ ਹੋ ਚੁੱਕੇ ਆ। ਇਹ ਜਿਹੜੀਆਂ ਗੱਲਾਂ ਆ, ਇਹ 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 ਬਦਕਿਸਮਤੀ ਆ। ਇਹ ਭਾਸ਼ਾ, ਇਹ ਗਾਲੀ ਗਲੋਚ, ਇੱਕ ਦੂਜੇ ਨੂੰ ਨਕਲਾਂ ਲਾਉਣੀਆਂ, ਨਕਲਚੀ ਬਣ ਬਣ ਗੱਲਾਂ ਕਰਨੀਆਂ, ਹੈ ਨਾ, ਇਹ ਕਾਮਿਕਸ ਜਿਹੜੀ ਸਾਰੀ ਆ ਇਹ ਬੰਦ ਹੋਣੀ ਚਾਹੀਦੀ ਆ। ਲੋਕਾਂ ਨੂੰ ਇਹਨੂੰ ਨਕਾਰਨਾ ਚਾਹੀਦਾ, ਨਹੀਂ ਤੇ ਸਾਡੇ ਬੰਦੇ ਦੇ ਪਤਾ ਨਹੀਂ ਕਿਸ ਤਰੀਕੇ ਨਾਲ ਸਾਨੂੰ ਕਿੱਥੇ ਜਾ ਕੇ ਕਿਹੜੇ ਖੂਹ 'ਚ ਸੁੱਟਣਗੇ। ਜਿਸ ਜਿਸ ਪਾਸੇ ਨੂੰ ਜਿਸ ਕਿਸਮ ਦੀ ਕਾਰਗੁਜ਼ਾਰੀ ਤੁਸੀਂ ਪਬਲਿਕ ਚ ਉਹਨਾਂ ਦੀ ਪਬਲਿਕ ਪਲੇਟਫਾਰਮਾਂ ਤੇ ਦੇਖਦੇ ਆ, ਇਹ ਕੋਈ ਬਹੁਤੀ ਸਰਾਹਨਾਯੋਗ ਨਹੀਂ ਹੈ। ਇਹ ਰਾਜਨੀਤੀ ਜਿਸ ਨਿਮਾਣਾ ਤੇ ਗਈ ਆ, ਉਹਨੂੰ ਥੋੜਾ ਜਿਹਾ ਹੋਰ ਰਿਫਾਈਨ ਕਰਕੇ ਉਭਾਰਨ ਦੀ ਲੋੜ ਹੈਗੀ ਹੈ, ਬਹੁਤ ਸਖਤ ਜ਼ਰੂਰਤ ਹੈ ਇਸ ਵੇਲੇ।
ਜੀ। ਅੱਛਾ ਪ੍ਰੋਫੈਸਰ ਸਾਹਿਬ, ਇਸੇ ਮਸਲੇ ਨਾਲ ਮੈਂ ਇੱਕ ਆਖਰੀ ਜਿਹੜਾ ਤੁਹਾਡੇ ਤੋਂ ਜਵਾਬ ਲੈਣਾ ਚਾਹੂੰਗਾ ਕਿ ਜਿਹੜੀ ਮੁੱਖ ਤੌਰ ਤੇ ਜਿੱਥੋਂ ਗੱਲ ਸ਼ੁਰੂ ਹੋਈ ਸਾਰੇ ਵਿਵਾਦ, ਯਾਨੀ ਕਿ ਦਰਿਆਵਾਂ ਨੂੰ ਡੀਸਿਲਟਿੰਗ ਕਰਨ ਦੀ ਗੱਲ ਹੋਈ, ਕਿਉਂਕਿ ਹੜ੍ਹਾਂ ਦੀ ਸਥਿਤੀ ਬਣੀ ਔਰ ਫੇਰ ਹੀ ਪਠਾਣਮਾਜਰਾ ਜਾ ਕੇ ਬੋਲੇ ਨੇ ਤੇ ਤੋੜਾ ਜਿਹੜਾ ਭੰਨਿਆ ਉਹਨਾਂ ਨੇ ਜਾ ਕੇ ਕ੍ਰਿਸ਼ਨ ਕੁਮਾਰ ਦੇ ਉੱਪਰ ਕਿ ਅਸੀਂ ਤਾਂ ਡੀਸਿਲਟਿੰਗ ਕਰਨਾ ਚਾਹੁੰਦੇ ਸੀ, ਸਾਨੂੰ ਇਜਾਜ਼ਤ ਜਿਹੜੀ ਆ ਉਹ ਉਹ ਅਫਸਰਸ਼ਾਹੀ ਨੇ ਦਿੱਤੀ ਨਹੀਂ ਹੈ। ਇਹ ਜਿਹੜੀ ਡੀਸਿਲਟਿੰਗ ਵਾਲੀ ਗੱਲ ਹੈ, ਇਹ ਪਹਿਲਾਂ ਵੀ ਸੁਰਖੀਆਂ ਬਣਦੀ ਰਹੀ ਹੈ ਕਿ ਦਰਿਆਵਾਂ ਦੀ ਡੀਸਿਲਟਿੰਗ ਸਮੇਂ-ਸਮੇਂ ਤੇ ਨਹੀਂ ਹੁੰਦੀ। ਇੱਥੋਂ ਤੱਕ ਕਿ ਭਾਖੜਾ ਡੈਮ ਦੀ ਡੀਸਿਲਟਿੰਗ ਦੀ ਗੱਲ ਵੀ ਜਿਹੜੀ ਹੈ ਉਹ ਵੀ ਮਾਹਰ ਚੁੱਕਦੇ ਰਹਿੰਦੇ ਨੇ ਕਿ ਜਦੋਂ ਤੋਂ ਭਾਖੜਾ ਡੈਮ ਦੀ ਕੰਸਟਰਕਸ਼ਨ ਹੋਈ ਹੈ, ਪ੍ਰੋਪਰ ਡੀਸਿਲਟਿੰਗ ਜਿਹੜੀ ਹੈ ਉਹ ਨਹੀਂ ਹੋਈ ਹੈ। ਇਹ ਗੱਲ ਤਾਂ ਆਪਣੇ ਆਪ ਦੇ ਵਿੱਚ ਬੜੀ ਵਾਜਬ ਲੱਗਦੀ ਹੈ, ਪਰ ਇਹਦਾ ਪੂਰਾ ਪੂਰਾ ਤੋੜਾ ਜਿਹੜਾ ਉਹ ਅਫਸਰਸ਼ਾਹੀ ਦੇ ਉੱਪਰ ਕੀ ਭੰਨਣਾ ਇਹ ਸਹੀ ਹੈਗਾ, ਜਾਂ ਫਿਰ ਪੋਲੀਟੀਕਲ will ਤੁਹਾਨੂੰ ਜਿਹੜੀ ਹੈ ਉਹ ਕਮਜ਼ੋਰ ਲੱਗਦੀ ਹੈਗੀ ਹੈ ਇਸ ਮਾਮਲੇ 'ਚ?
ਨਾ ਤਾਂ ਫਿਰ ਇਹ ਰਿਜ਼ਾਈਨ ਕਰ ਦੇਣ ਜੇ ਇਹਨਾਂ ਦੀ ਸੁਣਦੇ ਨਹੀਂ, ਜਾਂ ਉਹਨਾਂ ਨੂੰ ਕਿਤੇ ਖੂੰਜੇ ਲਾਉਣ ਜਿਹੜੇ ਇਹਨਾਂ ਦੀ ਸੁਣਦੇ ਨਹੀਂ। ਇਹਦਾ ਮਤਲਬ ਰਲ ਕੇ ਆ, ਬਿਊਰੋਕ੍ਰੇਸੀ ਦੀ ਜ਼ਰੂਰਤ ਹੈਗੀ ਆ ਜੇ ਪੋਲੀਟੀਕਲ ਲੋਕ ਆਪ ਕਾਣੇ ਨਾ ਹੋਣ, ਆਪ ਉਹਨਾਂ ਤੋਂ ਪੁੱਠੇ ਸਿੱਧੇ ਕੰਮ ਲੈਂਦੇ ਆ, ਫਿਰ ਉਹ ਇਹਨਾਂ ਦੇ ਗਲੇ ਰੱਸਾ ਵੀ ਪਾਉਂਦੇ ਆ ਵੀ ਚੰਗਾ ਕਾਕਾ ਆ ਜਾ, ਤੇਰੇ ਕੋਲ ਤੇਰਾ ਸਾਰਾ ਰਿਕਾਰਡ ਮੇਰੇ ਕੋਲ ਆ।
ਜੀ।
ਫਿਰ ਇੱਕ ਦੂਜੇ ਨਾਲ ਰਲ ਮਿਲ ਕੇ ਚੱਲਦੇ ਆ, ਕੋਈ ਕਿਸੇ ਤੇ ਭਾਰੀ ਨਹੀਂ ਹੋ ਸਕਦਾ। ਬਿਊਰੋਕ੍ਰੇਸੀ ਕਿਵੇਂ ਭਾਰੀ ਹੋ ਸਕਦੀ ਆ? ਉਹ ਤੇ ਇੱਕ ਕਿਸਮ ਦੀ ਸਰਕਾਰ ਲਈ ਅਸਿਸਟੈਂਸ ਹੈਗੀ ਆ, ਉਹਨਾਂ ਨੇ ਗਾਈਡ ਕਰਨਾ, ਫੈਸਲੇ ਇਹਨਾਂ ਨੇ ਕਰਨੇ, ਫੈਸਲੇ ਸਰਕਾਰ ਕਰਦੀ, ਫੈਸਲੇ ਜਿਹੜੇ ਆ ਚੁਣੇ ਹੋਏ ਲੋਕਾਂ ਦੇ ਨੁਮਾਇੰਦੇ ਕਰਦੇ, ਕੈਬਨਿਟ ਕਰਦੀ ਆ, ਅਸੈਂਬਲੀ ਕਰਦੀ ਆ।
ਹੂੰ
ਉਸ ਕਿਸਮ ਦੀਆਂ ਗੱਲਾਂ ਇਹ ਇਹ ਇਹਦਾ ਕੋਈ ਅਰਥ ਨਹੀਂ ਹੈ। ਇਹ ਤੇ ਐਵੇਂ ਆਪਣਾ ਮਤਲਬ ਲਾਹ ਕੇ ਨਾ ਦੂਜੇ ਦੇ ਗਲ ਪਾਉਣ ਵਾਲੀ ਗੱਲ ਹੈਗੀ ਆ। ਇਸ ਕਰਕੇ ਮੈਨੂੰ ਇਹਦੇ 'ਚ ਤੇ ਜਿਹੜਾ ਤੁਸੀਂ ਕਹਿੰਦੇ ਆ ਕਿ ਇਹਦਾ ਕੀ ਹੈ, ਇਹ ਦਮ ਮੈਨੂੰ ਨਹੀਂ ਲੱਗਦਾ ਹੈਗਾ। ਕੋਈ ਹੋਰ ਇਸ ਦੇ ਨਾਲ ਰਿਲੇਟਡ ਗੱਲ ਹੈ ਤੇ ਉਹ ਆਪਾਂ ਜ਼ਰੂਰ ਕਰ ਸਕਦੇ ਹਾਂ, ਪਰ ਇੱਕ ਗੱਲ ਜਿਹੜੀ ਮੈਂ ਇੱਥੇ ਤੁਹਾਡਾ ਡੀਸਿਲਟਿੰਗ ਵਾਲੀ ਗੱਲ ਦਾ ਕਰ ਸਕਦਾ।
ਜੀ ਜੀ।
ਦੇਖੋ, ਇਹ ਦੋ ਗੱਲਾਂ ਅਲੱਗ-ਅਲੱਗ ਆ। ਇੱਕ ਡੈਮ ਦੇ ਪਿੱਛੇ ਜਿਸ ਤਰ੍ਹਾਂ ਗੋਬਿੰਦ ਸਾਗਰ ਆ ਜਾਂ ਹੋਰ ਪਿੱਛੇ ਆ, ਉਹਦੇ ਪਿੱਛੇ ਜਦੋਂ ਪਾਣੀ ਜਮ੍ਹਾਂ ਹੁੰਦਾ ਉਹਦੀ ਡੀਸਿਲਟਿੰਗ ਤੇ ਸਮਝ ਪੈਂਦੀ ਹੈ। ਜਿਹੜੀ ਦਰਿਆਵਾਂ ਦੀ, ਘੱਗਰ ਦਰਿਆ ਦੀ, ਘੱਗਰ ਦੇ ਉੱਤੇ ਤੇ ਬੰਨ ਕੋਈ ਨਹੀਂ ਹੈਗਾ ਜਿੱਥੋਂ ਤੱਕ ਮੈਨੂੰ ਸਮਝ ਪੈਂਦੀ ਹੈ।
ਜੀ।
ਜਦੋਂ ਤੁਸੀਂ ਉਹਦੀ ਡੀਸਿਲਟਿੰਗ ਕਰਦੇ ਆ, ਵੈਸੇ ਤੇ ਇਹਨਾਂ ਗੱਲਾਂ ਦਾ ਜਵਾਬ ਜਿਹੜੇ ਟੈਕਨੀਕਲ ਇਰੀਗੇਸ਼ਨ ਦੇ ਇੰਜੀਨੀਅਰ ਆ, ਐਕਸੀਅਨ ਆ, ਉਹ ਦੇ ਸਕਦੇ ਆ। ਡੀਸਿਲਟਿੰਗ ਕੀ, ਇਹਨਾਂ ਨੇ ਥੱਲਿਓਂ ਪਾਣੀ ਕੱਢ ਦਿੱਤਾ ਖੋਦ ਖੋਦ ਕੇ ਸਾਰੇ ਦਰਿਆਵਾਂ ਦਾ। ਤੁਸੀਂ ਜਾ ਕੇ ਦੇਖੋ ਤੇ ਵੀਹ ਵੀਹ ਤੀਹ ਤੀਹ ਫੁੱਟ, ਮੈਂ ਆਪ ਦੇਖ ਕੇ ਆਇਆ ਅਨੰਦਪੁਰ ਦੇ ਸਾਹਿਬ ਦੇ ਏਰੀਏ ਦੇ ਵਿੱਚ ਪਿਛਲੇ ਤਿੰਨ ਚਾਰ ਮਹੀਨੇ ਪਹਿਲਾਂ ਕਿ ਕਿੰਨੀਆਂ ਕਿੰਨੀਆਂ ਲੋਕਾਂ ਨੇ ਰੇਤਾ ਕੱਢ ਕੇ, ਔਰ ਕਢਾਉਂਦੇ ਕੌਣ ਹੈ?
ਜੀ।
ਸਰਕਾਰਾਂ ਹੀ ਕਢਾਉਂਦੀਆਂ, ਕੋਈ ਨਹੀਂ ਇਲੀਗਲ।
ਹੂੰ।
ਕੁਛ ਤੇ ਲੀਗਲ ਆ, ਪਰ ਜਿਹੜਾ ਵੱਡਾ ਹਿੱਸਾ ਗੈਰ ਕਾਨੂੰਨੀ ਆ। ਜੇ ਦੋ ਟਰੱਕ ਲੀਗਲ ਗਏ ਤੇ ਦਸ ਟਰੱਕ ਜਿਹੜੇ ਗੈਰ ਕਾਨੂੰਨੀ ਤੁਰੇ ਜਾਂਦੇ। ਇਹ ਸੁਣ ਹੁਣ ਵਿੱਚੇ ਵਿੱਚ ਚਰਚਾ ਤਾਂਹੀਆਂ ਤੇ ਚੱਲੀ ਆ, ਲੈ ਵੀ ਜਿਹੜੇ ਰੇਤਾ ਬਜਰੀ ਮਾਫੀਆ ਦਾ ਤੇ ਮੌਜਾਂ ਹੋ ਗਈਆਂ, ਨਵਾਂ ਰੇਤਾ ਬਜਰੀ ਕਾਫੀ ਆ ਗਿਆ ਹੋਣਾ ਉੱਪਰੋਂ, ਤੇ ਹੁਣ ਇਹਨਾਂ ਦਾ ਚੱਲੂ ਪੰਜ ਸੱਤ ਸਾਲ ਵਾਹਵਾ ਮੋਟਾ ਮਾਲ ਚੱਲੂਗਾ, ਉਹਨਾਂ ਦੀਆਂ ਤੇ ਵੜਾਛਾਂ ਖੇਡ ਖੇਡ ਰਹੀਆਂ ਹੋਣਗੀਆਂ।
ਜੀ।
ਇਹ ਜਿਹੜੀ ਡੀਸਿਲਟਿੰਗ ਰੋਕੀ ਸੀ, ਤੁਹਾਨੂੰ ਪਤਾ ਇੱਥੇ ਉਹ ਟਰੱਕ ਨਾ ਹੋ ਗਈ ਸੀ ਇੱਕ ਕਿਸਮ ਦੀ, ਯਾਦ ਹੈ ਨਾ?
ਜੀ।
ਉਹ ਸਮਾਣੇ ਦੇ ਵਿੱਚ ਮੈਂ ਉੱਥੇ ਗਿਆ ਸੀਗਾ, ਟਰੱਕ ਦੇ ਨਾਲ ਸਕੂਲ ਦੀ ਬੱਸ ਦਾ ਹੋ ਗਿਆ ਸੀ ਐਕਸੀਡੈਂਟ, ਤੇ ਉਹ ਹਾਂ ਉਹ ਇਹ ਟਰੱਕ ਇਹਨਾਂ ਦੇ ਆ ਰਹੇ ਸੀ ਡੀਸਿਲਟਿੰਗ ਵਾਲੇ, ਇਹਨਾਂ ਮਾਜਰਿਆਂ ਦੇ, ਪਤਾ ਨਹੀਂ ਕਿਹਦੇ ਕਿਹਦੇ ਸੀਗੇ।
ਐਕਸੀਡੈਂਟ ਹੋ ਗਿਆ ਸੀ, ਬਿਲਕੁਲ। ਹੂੰ। ਜੀ।
ਲੋਕਾਂ 'ਚ ਰੋਸ ਪੈਦਾ ਹੋ ਗਿਆ ਤੇ ਇਹਨਾਂ ਨੂੰ ਪੋਲੀਟੀਕਲ ਨੁਕਸਾਨ ਹੋਣ ਲੱਗਾ। ਉਹਨਾਂ ਨੇ ਫਿਰ ਬਿਊਰੋਕ੍ਰੇਸੀ ਦੀ ਜਿਹੜੀ ਆਦਤ ਹੁੰਦੀ ਆ ਵੀ ਇੱਥੋਂ ਅਸੀਂ ਕੱਢਣੀ ਨਹੀਂ ਦੇਣੀ, ਇਹ ਗੱਲਾਂ ਹੋਈਆਂ ਹੋਣਗੀਆਂ।
ਹੂੰ।
ਤੁਸੀਂ ਕਿਹਨੂੰ ਇੱਥੇ ਕਾਲਾ ਕਾਂ ਕਹੋਗੇ ਤੇ ਕਿਹਨੂੰ ਤੁਸੀਂ ਚਿੱਟਾ ਬਗਲਾ ਕਹੋਗੇ, ਬਹੁਤ ਔਖਾ ਆ। ਰਲ ਮਿਲ ਕੇ ਇਹ ਚੱਲਦੇ ਆ। ਇਹ ਇਸ ਗੱਲ ਨੂੰ ਵੀ ਸਾਨੂੰ ਉਸੇ ਤਰ੍ਹਾਂ ਹੀ ਸਮਝਣਾ ਚਾਹੀਦਾ। ਹਾਂ, ਜਿਹੜਾ ਇੱਕ ਗੱਲ ਜ਼ਰੂਰ ਕਿ ਪਿੱਛੇ ਲੋਕਾਂ ਦਾ ਧਿਆਨ ਉਲਟਾਉਣ ਲਈ, ਅਸਲੀ ਮੁੱਦਿਆਂ ਤੋਂ ਧਿਆਨ ਭਟਕਾਉਣ ਲਈ ਵੀ ਇਹੋ ਜਿਹਾ ਡਰਾਮਾ ਜਿਹੜਾ ਪੋਲੀਟੀਕਲ ਪਾਰਟੀਆਂ ਜਾਂ ਸਰਕਾਰਾਂ ਕਰ ਸਕਦੀਆਂ, ਉਹਦਾ ਵੀ ਇੱਕ ਪੋਸੀਬਿਲਿਟੀ ਹੈ ਔਰ ਇੱਕ ਮੀਡੀਆ ਦੇ ਸੈਕਸ਼ਨ 'ਚ ਇਸ ਗੱਲ ਦੀ ਚਰਚਾ ਚੱਲ ਰਹੀ ਹੈ।
ਬਹੁਤ ਸ਼ੁਕਰੀਆ ਪ੍ਰੋਫੈਸਰ ਸਾਹਿਬ ਆਪਣਾ ਸਮਾਂ ਦੇਣ ਦੇ ਲਈ, ਜੁੜਨ ਦੇ ਲਈ ਔਰ ਇਸ ਮਸਲੇ ਦੇ ਉੱਪਰ ਸਾਡੇ ਦਰਸ਼ਕਾਂ ਤੱਕ ਚਾਨਣਾ ਪਾਉਣ ਦੇ ਲਈ ਬਹੁਤ ਧੰਨਵਾਦ ਤੁਹਾਡਾ। ਸੋ ਦੇਖਣਾ ਹੋਵੇਗਾ ਅਗਲੇ ਦਿਨਾਂ ਦੇ ਵਿੱਚ ਇਸ ਮਸਲੇ ਦੇ ਉੱਪਰ ਕੀ ਕੁਝ ਡਿਵੈਲਪਮੈਂਟ ਜਿਹੜੀ ਹੈ ਉਹ ਬਣਦੀ ਹੈਗੀ ਹੈ, ਨਜ਼ਰ ਸਾਡੀ ਬਣੀ ਰਹੇਗੀ ਤੇ ਹੋਰ ਜਿਹੜੀ ਡਿਵੈਲਪਮੈਂਟਸ, ਹੋਰ ਜਿਹੜੀਆਂ ਖਬਰਾਂ, ਤਮਾਮ ਚਰਚਾਵਾਂ ਦੇਖਣ ਦੇ ਲਈ Punjab Zone T V channel ਦੇ ਨਾਲ ਜੁੜਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ।